ਪ੍ਰਸ਼ਨ ਛੱਬੀ, ਇੱਕ ਤਿਕੋਣ ਬਣਾਓ ਜਿਹਦੇ 'ਚ ਤਿੰਨ ਭੁਜਾਵਾਂ ਦਿੱਤੀਆਂ ਹੋਈਆਂ ਨੇ ਤੇ ਤਿੰਨ ਭੁਜਾਵਾਂ ਦਾ ਜੋੜ ਦਿੱਤਾ ਹੈ। ਆਪਾਂ ਇੱਥੇ E ਤੋਂ ਲੈ ਕੇ F ਤੱਕ ਤਿੰਨ ਭੁਜਾਵਾਂ ਦਾ ਜੋੜ ਲੈ ਲਿਆ, ਲਗਭਗ ਅੱਠ ਸੈਂਟੀਮੀਟਰ ਲੈ ਲਿਆ, ਤੁਸੀਂ ਦਸ ਸੈਂਟੀਮੀਟਰ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਇੱਕ ਨਿਊਨ ਕੋਣ ਬਣਾਉਂਦੀ ਰੇਖਾ ਖਿੱਚੋ, ਜਿਹੜਾ ਭੁਜਾਵਾਂ ਦਾ ਅਨੁਪਾਤ ਆ ਤਿੰਨ ਅਨੁਪਾਤ ਚਾਰ ਅਨੁਪਾਤ ਪੰਜ ਨੂੰ ਜੋੜ ਲਓ, ਜੋੜ ਕੇ ਬਾਰਾਂ ਆ ਗਿਆ। ਤੁਸੀਂ ਇਹਦੇ ਨਾਲ ਇੱਥੇ ਸਕੇਅਰ ਰੱਖ ਕੇ ਇੱਕ ਇੱਕ ਸੈਂਟੀਮੀਟਰ ਦੇ ਫਰਕ ਨਾਲ ਬਾਰਾਂ ਹਿੱਸੇ ਕਰ ਦਿਓ। ਜਿਹੜਾ ਜਿਹੜਾ ਬਾਰ੍ਹਵਾਂ ਹਿੱਸਾ ਉਹਨੂੰ ਐਫ ਨਾਲ ਮਿਲਾ ਦਿਓ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਸੈੱਟ ਸਕੇਅਰ ਲੈ ਲਓ। ਸੈੱਟ ਸਕੇਅਰ ਲੈ ਲਿਆ। ਸੈੱਟ ਸਕੇਅਰ ਲੈ ਕੇ ਇਹਨੂੰ ਸੱਤਵੇਂ ਬਿੰਦੂ ਤੱਕ ਲੈ ਕੇ ਆਓ, ਸੱਤਵੇਂ ਤੱਕ। ਫਿਰ ਇਸੇ ਤਰੀਕੇ ਨਾਲ ਇਹਨੂੰ ਤੀਜੇ ਬਿੰਦੂ ਤੱਕ ਲਿਆਓ। ਆਹ ਜਿਹੜੇ ਤਿੰਨ ਅਨੁਪਾਤ ਨੇ ਇੱਕ ਦੋ ਤਿੰਨ, ਆਹ ਚਾਰ ਅਨੁਪਾਤ ਇੱਕ ਦੋ ਤਿੰਨ ਚਾਰ, ਆਹ ਪੰਜ ਅਨੁਪਾਤ ਇੱਕ ਦੋ ਤਿੰਨ ਚਾਰ ਪੰਜ। ਹੁਣ ਸਾਡੇ ਕੋਲ ਇਹ ਬਿੰਦੂ ਆ ਗਏ, ਠੀਕ ਹੈ ਨਾ। ਆਹ ਸਾਡੇ ਕੋਲ ਆ ਗਿਆ A, ਆਹ ਆ ਗਿਆ B। ਹੁਣ ਆਪਾਂ ਤਿਕੋਣ ਬਣਾਉਣੀ ਆ, ਠੀਕ ਹੈ ਨਾ। ਆਹ ਤਾਂ ਸਾਡੇ ਕੋਲ ਚਾਰ ਅਨੁਪਾਤ ਆ ਗਿਆ, ਆਹ A ਤੋਂ ਤਿੰਨ ਅਨੁਪਾਤ ਲੈ ਲਓ। ਇਸ B ਬਿੰਦੂ ਤੋਂ ਪੰਜ ਅਨੁਪਾਤ ਲੈ ਲਓ, F ਤੱਕ ਪ੍ਰਕਾਰ ਖੋਲ੍ਹ ਕੇ। ਇਹਨਾਂ ਨੂੰ ਆਪਸ ਵਿੱਚ, ਇਸ ਬਿੰਦੂ ਨੂੰ ਇਹਨਾਂ ਨੂੰ ਆਪਸ ਵਿੱਚ ਮਿਲਾ ਦਿਓ। ਇਹ ਸਾਡੇ ਕੋਲ ਕੀ ਬਣ ਗਈ? ਤਿਕੋਣ। ਅੱਛਾ, ਅਸੀਂ ਹੁਣ ਕਰਨਾ ਪ੍ਰਸ਼ਨ ਸਤਾਈ, ਆਧਾਰ ਏ ਬੀ ਤੇ ਤਿਕੋਣ ਬਣਾਓ।
ਜਿਸ ਦੇ ਕੋਣਾਂ ਵਿੱਚ ਦੋ ਅਨੁਪਾਤ ਤਿੰਨ ਅਨੁਪਾਤ ਚਾਰ ਦਾ ਅਨੁਪਾਤ ਹੋਵੇ। ਹੁਣ ਕੋਣਾਂ ਦੇ ਵਿੱਚ ਅਨੁਪਾਤ ਲੈਣਾ, ਅਨੁਪਾਤ ਅਤੇ ਅਨੁਪਾਤ ਤਾਂ ਜੋੜਨਾ ਹੀ ਪੈਣਾ। ਨੌ ਬਣ ਗਿਆ। ਜਿਹੜੇ ਅਰਧ ਚੱਕਰ ਦੇ ਵਿੱਚ ਕੋਣ ਨੇ, ਯਾਨੀ ਆਹ ਇੱਥੇ ਤੱਕ ਕੋਣ ਨੇ, ਠੀਕ ਆ, ਇਹ ਆਪਣੇ ਕੋਲ ਇੱਕ ਸੌ ਅੱਸੀ ਡਿਗਰੀ ਆ। ਆਪਾਂ ਇੱਕ ਸੌ ਅੱਸੀ ਡਿਗਰੀ ਦੇ ਹਿੱਸੇ ਕਿੰਨੇ ਕਰਨੇ ਆ? ਨੌ। ਤਾਂ ਹਰ ਕੋਣ ਸਾਡੇ ਕੋਲ ਕਿੰਨੇ ਕਿੰਨੇ ਡਿਗਰੀ ਦਾ ਬਣੂਗਾ? ਵੀਹ ਡਿਗਰੀ ਦਾ। ਹਰ ਕੋਣ ਕਿੰਨੇ ਦਾ ਬਣਨਾ? ਵੀਹ ਡਿਗਰੀ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਆਧਾਰ ਲੈ ਲਓ ਆਪਣੀ ਮਰਜ਼ੀ ਨਾਲ, ਪੰਜ ਸੈਂਟੀਮੀਟਰ ਲੈ ਲਓ, ਛੇ ਲੈ ਲਓ, ਜਿੰਨਾ ਲੈਣਾ ਲੈ ਲਓ, ਠੀਕ ਆ। ਆਧਾਰ ਲੈ ਲਿਆ, ਇਹਦੇ ਤੇ ਹੁਣ ਚਾਪ ਲਾ ਲਓ। ਇਸ ਤਰੀਕੇ ਨਾਲ ਚਾਪ ਲਾ ਲਈ। ਇਹਨੂੰ ਲਾਈਨ ਨੂੰ ਨਾ ਅੱਗੇ ਡੋਟਡ ਵਧਾ ਦਿਓ, ਕਿਉਂਕਿ ਆਪਾਂ ਹੁਣ ਡੀ ਦੇ ਨਾਲ ਇਹਦੇ ਵੀਹ ਵੀਹ ਡਿਗਰੀ ਦੇ ਕੋਣ ਬਣਾਉਣੇ ਆ। ਆ ਵੀਹ, ਚਾਲੀ, ਸੱਠ, ਅੱਸੀ, ਸੌ, ਇੱਕ ਸੌ ਵੀਹ, ਇੱਕ ਸੌ ਚਾਲੀ, ਇੱਕ ਸੌ ਸੱਠ, ਠੀਕ ਆ। ਪਹਿਲਾ ਸਾਡਾ ਕੋਣ ਕਿੰਨਾ ਵਾ? ਦੋ ਡਿਗਰੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਹਿੱਸੇ ਹੋ ਗਏ ਹਨਾ, ਨੌ ਹਿੱਸੇ ਹੋ ਗਏ ਸਾਡੇ ਕੋਲੇ। ਪਹਿਲਾਂ ਕਿੰਨੇ ਹਿੱਸੇ ਲੈਣੇ ਆ? ਦੋ। ਇਸ ਬਿੰਦੂ ਨੂੰ ਆ ਦੋ ਹਿੱਸੇ ਦੂਜੇ ਹਿੱਸੇ ਨਾਲ ਮਿਲਾ ਦਾਂਗੇ ਆਪਾਂ। ਆਪਾਂ ਇੱਦਾਂ ਨਿਸ਼ਾਨ ਲਾ ਲਓ ਨਾ ਇਹਦੇ ਤੇ, ਆ ਦੇਖੋ, ਇਹਦੇ ਤੇ ਨਿਸ਼ਾਨ ਲਾ ਲਓ। ਆ ਦੇਖੋ, ਆਪਾਂ ਨੌ ਦੇ ਨੌ ਨਿਸ਼ਾਨ ਲਾ ਲਈਏ ਇਹਦੇ ਤੇ, ਵੀਹ ਵੀਹ ਡਿਗਰੀ ਦਾ ਕੋਣ ਬਣਾ ਕੇ। ਆ ਲਓ, ਇੱਕ ਰਹਿ ਗਿਆ। ਆਪਣਾ ਨੌ ਹਿੱਸਿਆਂ 'ਚ ਵੰਡਿਆ ਗਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਹੁਣ ਪਹਿਲੇ ਦੋ ਅਨੁਪਾਤ ਆ, ਦੋ ਨੂੰ ਇਹਦੇ ਨਾਲ ਮਿਲਾ ਦਿਓ, ਮਿਲਾ ਤਾ। ਫਿਰ ਅਗਲੇ ਤਿੰਨ ਲੈ ਲਓ, ਇੱਕ, ਦੋ, ਤਿੰਨ, ਆਹ ਪੰਜ ਨੂੰ ਮਿਲਾ ਦਿਓ ਇੱਧਰ ਨੂੰ। ਬਣਾਉਣੀ ਤਿਕੋਣ ਆਪਾਂ, ਇਹਨੂੰ ਡਾਟਡ ਲੈ ਲਓ, ਇਹ ਡਾਟਡ ਲੈ ਲਈ। ਹੁਣ ਸੈੱਟ ਸਕੁਅਰ ਦੇ ਨਾਲ ਇਹਦੇ ਤੋਂ ਸਮਾਨ ਅੰਤਰ, ਬਿਲਕੁਲ ਇਹਦੇ ਤੇ ਇਹ ਲਾਈਨ ਧਰ ਲਓ ਇੱਥੇ, ਆਹ ਵਾਲੀ, ਇਹ ਸਮਾਨ ਅੰਤਰ ਸੈੱਟ ਸਕੁਏਅਰ ਨੂੰ ਧਰ ਲਓ। ਹੁਣ ਦੂਸਰਾ ਜਿਹੜਾ ਸੈੱਟ ਸਕੁਏਅਰ ਆ, ਉਹ ਆਪਾਂ ਇਸ ਕੋਨੇ ਤੱਕ ਲੈ ਕੇ ਜਾਣਾ ਇੱਥੇ, ਠੀਕ ਹੈ। ਇਹ ਤੋਂ ਬਾਅਦ ਆਪਾਂ ਸਕੇਲ ਨਾਲ ਲਾਈਨ ਖਿੱਚ ਦਿੰਦੇ ਹਾਂ, ਇਧਰੋਂ ਦੋ ਵਾਲਾ ਬਿੰਦੂ ਵਧਾ ਦਿਓ, ਤਾਂ ਆਹ ਸਾਡੇ ਕੋਲੇ ਏ ਬੀ ਸੀ ਤਿਕੋਣ ਬਣ ਗਏ।